ਲਓ ਜੀ, اک آپدے ਸੱਜਣ ਮਿੱਤਰ ਦੇ ਪਿੰਡ ਜਾ ਵੜਿਆ ਪਰਦੇਸਾਂ 'ਚ। ਕੋਈ ਯਾਰ ਦੋਸਤ ਸੀ ਉਹਦਾ। ਉਹਨੇ ਆਖਿਆ ਵੀ ਰਾਤ ਕੱਟਣੀ ਐ ਤੇ ਆਪਦੇ ਯਾਰ ਦੋਸਤ ਦੇ ਘਰੇ ਜਾਂਦੇ ਆਂ। ਹੁਣ ਉਹਦਾ ਜਿਹੜਾ ਯਾਰ ਦੋਸਤ ਸੀ ਨਾ, ਉਹ ਸੀ ਬੜਾ ਕੰਜੂਸ। ਉਹ ਹੁਣ ਆ ਗਿਆ ਤੇ ਮੰਜਾ ਡਾਹ ਤਾ ਤੇ ਬਹਿ ਗਿਆ। ਉਹਨੇ ਆਖਿਆ ਰਾਤ ਨੂੰ ਇਹ ਰੋਟੀ ਪਾਣੀ ਖਵਾਉਣਾ ਪਊ, ਸਾਂਭਣਾ ਪਊ, ਤੇ ਕਿਸੇ ਹਿਸਾਬ ਨਾਲ ਇਹਨੂੰ ਭਜਾਈਏ। ਅੱਛਾ। ਉਹ ਆਪਦੇ ਘਰ ਵਾਲੇ ਨੂੰ ਲੈ ਕੇ ਅੰਦਰ ਵੜ ਗਿਆ ਤੇ ਉਹ ਬਾਹਰ ਵਿਹੜੇ 'ਚ ਬੈਠਾ ਜਿਹੜਾ ਰਿਸਤੇਦਾਰ ਆਇਆ। ਉਹਨੂੰ ਸਮਝਾਇਆ ਉਹਨੇ ਆਪਦੇ ਘਰ ਵਾਲੇ ਨੂੰ ਵੀ ਆਪਾਂ ਐਂ ਕਰਨਾ ਐ। ਗੁੱਟਰ ਮੁੱਟਰ ਕਰੀ ਆਪਸ ਵਿੱਚ। ਉਹ ਕਹਿੰਦੀ ਠੀਕ ਐ। ਤੇ ਬਿੰਦ ਕੁ ਬਾਅਦ ਉਹ ਤਾਂ ਲੱਗ ਗਿਆ ਠਾ ਠਾ ਅੰਦਰ ਜਿਵੇਂ ਕੁੱਟੀ ਜਾਂਦਾ। ਤੇ ਉਹਦੇ ਘਰ ਵਾਲੀ ਚੀਕਾਂ ਮਾਰਨ ਲੱਗ ਗਈ, ਮਾਰਤੀ ਕੁੱਟਦਾ, ਮਾਰਤੀ ਕੁੱਟਦਾ, ਵਾਹਵਾ ਚੀਕ ਚਿੰਘਾੜਾ ਮੱਚਿਆ 10 ਕੁ ਮਿੰਟ। ਤੇ ਮੁੜ ਕੇ ਐਂ ਕਰਕੇ ਨਾ ਐਂ ਮੂੰਹ ਜਿਹਾ ਕੱਢ ਕੇ ਵੇਖਿਆ ਵੀ ਉਹ ਬੈਠਾ ਕਿ ਗਿਆ। ਵੀ ਰਿਸਤੇਦਾਰ ਜਿਹੜਾ ਆਇਆ ਉਹ ਆਖੂਗਾ ਵੀ ਇਹ ਤਾਂ ਲੜੀ ਜਾਂਦੇ, ਆਪਾਂ ਕਿਤੇ ਹੋਰ ਕੱਟੀਏ, ਚੱਲ ਜਾਂਦੇ ਰਹੀਏ। ਤੇ ਉਹ ਵਿਹੜੇ 'ਚ ਬੈਠਾ ਨਹੀਂ ਸੀਗਾ, ਗਿਆ। ਉਹ ਐਂ ਗਿਆ ਤੇ ਬੜਾ ਖੁਸ਼ ਹੋਇਆ। ਆਂਹਦਾ ਆਪਦੇ ਘਰ ਵਾਲੀ ਨੂੰ ਆਂਹਦਾ, ਵੇਖੀਂ ਮੇਰੀ ਚਤਰਾਈ, ਡਾਂਗ ਕੰਧ ਤੇ ਚਲਾਈ ਤੇ ਕੁੱਟੀ ਮੈਂ ਵੀ ਨਹੀਂ। ਹੁਣ ਉਹਦੇ ਘਰ ਵਾਲੀ ਵੀ ਬੜੀ ਖੁਸ਼। ਉਹ ਆਂਹਦੀ, ਮੇਰਾ ਨਾਂ ਹੈ ਵੀਰਾਂ ਲੋਈ, ਮੈਂ ਵੀ ਉੱਤੋਂ ਉੱਤੋਂ ਰੋਈ, ਤੰਗ ਮੈਂ ਵੀ ਨਹੀਂ ਹੋਈ। ਤੇ ਉਹ ਜਿਹੜਾ ਬੰਦਾ ਆਇਆ ਸੀਗਾ, ਉਹ ਕਿਹੜਾ ਘੱਟ ਸੀਗਾ, ਉਹ ਕੰਜਰ ਦਾ ਮੰਜੀ ਚੁੱਕ ਕੇ ਬਾਹਰਲੇ ਪਾਸੇ ਪਿਆ ਸੀਗਾ ਕਿਤੇ। ਵੀ ਵਿਹੜੇ ਚੋਂ ਤਾਂ ਬਾਹਰ ਗਲੀ 'ਚ ਜਾ ਕੇ ਪੈ ਗਿਆ। ਤੇ ਉਹ ਮੰਜੀ ਚੱਕ ਕੇ ਅੰਦਰ ਤੁਰਿਆ ਆਵੇ ਤੇ ਨਾਲੇ ਮੰਜੀ ਚੱਕੀ ਆਵੇ, ਨਾਲੇ ਅੰਦਰ ਵੜਿਆ ਆਵੇ। ਆਂਹਦਾ, ਮੇਰਾ ਨਾਂ ਹੈ ਅੱਲਾ ਦਿੱਤਾ, ਮੰਜੀ ਚੁੱਕ ਬਾਰ ਵਿੱਚ ਸੁੱਤਾ, ਗਿਆ ਮੈਂ ਵੀ ਨਹੀਂ। ਠੀਕ ਹੈ।
ਕਿਆ ਬਾਤ ਹੈ।